ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਨਵੇਂ ਬਲੌਗ ਵਿੱਚ। ਅੱਜ ਆਪਾਂ ਜਾ ਰਹੇ ਆ ਜੀ ਨੂਰਪੁਰ ਬੇਦੀਆਂ ਨੂੰ ਸਰਵਿਸ ਕਰਨ ਜੀ, ਤੇ ਅੱਜ ਸਰਵਿਸਾਂ ਹੈਗੀਆਂ ਆਪਣੇ ਕੋਲ ਤਿੰਨ। ਤੇ ਆਪਾਂ ਹੁਣ ਨੂਰਪੁਰ ਨੂੰ ਤੁਰਨ ਲੱਗੇ ਆ ਜੀ, ਤੇ ਸਮਾਨ ਸਮੂਨ ਚੱਕ ਰਹੇ ਆ। ਆਪਾਂ ਲੱਦ ਕੇ ਹੁਣ ਸਮਾਨ ਰੈਡੀ ਆ ਜੀ। ਮੋਟਰਸਾਈਕਲ ਬੰਨ ਲਈਆਂ ਬਾਲਟੀਆਂ, ਤੇ ਆਪਾਂ ਨੇ ਤਿੰਨ ਬਾਲਟੀਆਂ ਲੈ ਕੇ ਜਾਣੀਆਂ, ਤਿੰਨ ਸਰਵਿਸਾਂ। ਤੇ ਬੈਗ ਆਪਣਾ, ਇਹਦੇ ਵਿੱਚ ਫਿਲਟਰ ਫੁਲਟਰ ਪਾਏ ਵੇ ਸਾਰੇ। ਹਾਂਜੀ ਬਾਈ, ਆਪਾਂ ਨੂਰਪੁਰ ਨੂੰ ਜਾ ਰਹੇ ਆ ਤੇ ਹੈੱਡ ਤੇ ਪਹੁੰਚ ਗਏ ਆ। ਦਰਿਆ 'ਚ ਪਾਣੀ ਵੀ ਪੂਰਾ ਛੱਡਿਆ ਹੋਇਆ ਜੀ, ਉੱਪਰ ਬਰਸਾਤ ਪੈ ਰਹੀ ਹੈ ਨਾ। ਆਪਣੇ ਤਾਂ ਚਲੋ ਮੀਂਹ ਟਾਮਾ ਟੱਲਾ ਜੀ ਪੈਂਦਾ ਨਾ, ਉੱਧਰ ਉੱਪਰ ਹਿਮਾਚਲ 'ਚ ਤਾਂ ਰੋਜ਼ ਮੀਂਹ ਪਈ ਹੋ ਜਾਂਦਾ। ਤੇ ਦਰਿਆ 'ਚ ਫੁੱਲ ਪਾਣੀ ਇਸ ਟਾਈਮ, ਦਰਿਆ ਪੂਰਾ ਭਰਿਆ ਵਾ ਜੀ। ਤੇ ਆ ਵਿੱਚ ਵਾਲੀ ਲਾਈਨ ਵੀ ਨਾ ਪਹਿਲਾਂ ਦਿਖਦੀ ਸੀ ਉੱਪਰ, ਹੁਣ ਇਹ ਵੀ ਬਰਾਬਰ ਹੋਇਆ ਪਿਆ ਇਹਦੇ ਪਾਣੀ ਬਰਾਬਰ। ਤੇ ਇੱਧਰ ਵੀ ਫਾਟਕ ਪੂਰੇ ਖੁੱਲੇ ਹੋਏ ਇਹਨਾਂ ਨੇ, ਪਾਣੀ ਪੂਰਾ ਇੱਧਰ ਨੂੰ ਵੀ ਜਾ ਰਿਹਾ ਜੀ।
ਸਾਰੇ ਦੇਖ
ਤੇ ਔਰ ਹਾਂ, ਉੱਧਰ ਵੀ ਬਾਈ ਪਹਾੜੀਆਂ ਵੀ ਹੈਗੀਆਂ ਨਾ, ਉੱਧਰ ਹਾਲੇ ਵੀ ਬੱਦਲਬਾਈ ਜੀ ਹੋਆ ਨਾ ਬਾਈ।
ਦੇਖਦੀਆਂ ਧੁੰਦਲੀਆਂ ਪਹਾੜੀਆਂ। ਬੱਦਲੇ ਆ, ਉਹ ਸਾਰਾ ਬੱਦਲ ਉੱਧਰ ਆ।
ਹੂੰ, ਹਾਂ, ਉੱਧਰ ਹੀ ਆ। ਉੱਧਰ ਪਾਣੀ ਬਾਈ, ਇੱਧਰ ਨੂੰ ਫੁੱਲ ਜਾ ਰਿਹਾ ਪਾਣੀ। ਦਰਿਆ 'ਚ ਪਾਣੀ ਆ ਪੂਰਾ ਆਇਆ ਵਾ ਹੁਣ ਜਾਣੀ ਕਿ। ਤੇ ਸਾਹਮਣੇ ਟਿੱਬੀ ਸਾਹਿਬ ਗੁਰਦੁਆਰਾ ਜੀ। ਜੀ ਮਿੱਤਰੋ, ਪਹੁੰਚ ਗਏ ਆਪਾਂ ਗੜ੍ਹ ਬਾਗਾ ਬਾਈ ਪਿੰਡ ਗੜ੍ਹ ਬਾਗੇ। ਤੇ ਉਰੇ ਪਹਾੜੀਆਂ ਸ਼ੁਰੂ ਹੋ ਜਾਂਦੀਆਂ ਨਾ।
ਉਹ ਨਾ ਛੋਟੀਆਂ ਨੇ।
ਹਾਂ, ਵੱਡੀਆਂ ਹਨਾ ਬਾਈ।
ਆਹ ਆਹ ਵੱਡੀ ਆ ਜਿਹੜੀ ਅਗਲੀ ਚੜਾਈ ਆਉਣੀ ਆ।
ਹਾਂ, ਉਹ ਛੋਟੀ ਆ, ਯਾਨੀ ਕਿ ਇਹਦੇ ਪਹਾੜੀਆਂ ਏ ਪੂਰੀਆਂ, ਉਹ ਅੱਗੇ ਤਾਂ ਚੱਲ ਛੋਟੀਆਂ।
ਉਹ ਘੈਂਟ ਆ, ਉਹ ਦੇਖ ਸਾਹਮਣੇ ਬੱਦਲ ਕਿੰਨਾ ਘੈਂਟ ਆ।
ਹਾਂ, ਉਹ ਬਾਈ ਪਹਾੜ ਪੂੜ ਐਨ ਉਦਾਂ ਹੀ ਆ ਨਾ, ਸ਼ਿਮਲੇ ਵਾਲੀ ਫੀਲਿੰਗ ਆਈ ਜਾਂਦੀ ਹੈ। ਇਹਦੇ ਬਾਈ ਆ ਨਾ ਮੋੜ ਘੇੜ ਵੀ ਖਾਸੇ ਖਤਰਨਾਕ ਜਿਹੇ ਆ ਨਾ। ਤੇ ਇੱਧਰ ਕੋਈ ਇੱਧਰ ਬਾਰਡਰ ਬੂਡਰ ਵੀ ਨੀ ਲਾਇਆ ਵਾ ਇਹਨਾਂ ਨੇ ਕੋਈ, ਨਾ ਤਾਂ ਐਂਗਲ ਉਂਗਲ ਲਾਇਆ ਵਾ। ਮੋੜ ਵਿੱਚ ਨੂੰ ਦਿਖਦਾ ਵੀ ਕੁਛ ਨਹੀਂ ਹੈਗਾ ਨਾ।
ਆਹ ਉਹ ਆ ਨਾ, ਦਰਖਤ ਬਾਹਲੇ ਆ।
ਹਾਂ, ਦਰਖਤ ਵਾਲੇ ਕਰਕੇ ਦਿਖਦਾ ਵੀ ਕੁਛ ਨਹੀਂ ਅੱਗੇ। ਆਲੇ ਦੁਆਲੇ ਨਹੀਂ ਤਾਂ ਗਟਰ ਹੀ ਲਾਉਂਦੇ ਹੁੰਦੇ ਜਿਹੜੇ, ਉਹ ਵੀ ਨੀ ਲੱਗੇ ਉਰੇ ਤਾਂ।
ਹਾਂ, ਗਟਰ ਨਹੀਂ ਲਾਏ।
ਹਾਂ, ਉਹਦੇ ਲਾਉਣੇ ਚਾਹੀਦੇ ਵੈਸੇ, ਜਿੱਦਾਂ ਕਈ ਵਾਰ ਪਿੱਛੇ ਤੇ ਕੋਈ ਤੇਜ਼ ਆਉਂਦਾ ਹੋਵੇ ਨਾ।
ਹੂੰ। ਇੱਧਰਲੇ ਏਰੀਆ ਵਾਲੇ ਤਾਂ ਬਈ ਭੇਤੀ ਆ।
ਭੇਤੀ ਆ ਹੁਣ ਜਿਹੜਾ, ਚਲੋ ਆਪਾਂ ਰੋਜ਼ ਆਉਂਦੇ ਆ, ਆਪਣਾ ਆਪਾਂ ਨੂੰ ਪਤਾ ਹਨਾ। ਜਿਹੜਾ ਕੋਈ ਨਵਾਂ ਬੰਦਾ ਏ ਉਹ ਫਿਰ ਕਈ ਵਾਰ ਹੁੰਦਾ ਏ ਯਾਰ, ਰਾਤ ਰੂਤ ਨੂੰ ਕਈ ਵਾਰ ਮੋੜ ਨਹੀਂ ਦਿਖਦੇ ਨਵੇਂ ਬੰਦੇ ਗੱਡੀ 'ਚ।
ਆਪਣਾ ਤਾਂ ਜ਼ਿਆਦਾਤਰ ਮੁੰਡੇ ਤੇ ਆਉਂਦਾ।
ਹਾਂ, ਆਪਣਾ ਤਾਂ ਚੱਲ ਹੁਣ ਆਉਂਦੇ ਹੀ ਰਹਿੰਦੇ ਆਪਾਂ ਸਰਵਿਸਾਂ ਸਰਵਿਸਾਂ ਕਰਨ।
ਲੋ ਜੀ, ਆਪਾਂ ਪਹੁੰਚ ਗਏ ਆ ਨੂਰਪੁਰ ਬੇਦੀਆਂ ਤੇ ਇਹ ਨੂਰਪੁਰ ਬੇਦੀ ਦਾ ਬਾਜ਼ਾਰ ਆ। ਤੇ ਬਾਈ ਇਹਨਾਂ ਨੂੰ ਹਨਾ ਲੋਕਲ ਪਿੰਡਾਂ ਨੂੰ ਇਹੀ ਬਾਜ਼ਾਰ ਲੱਗਦਾ ਹਨਾ ਨੇੜੇ ਹਨਾ।
ਹਾਂ, ਇਹੀ ਆ।
ਇਹ ਇਹ ਬਾਈ ਇਹ ਪੂਰੇ ਏਰੀਏ 'ਚ ਇਹੀ ਮੇਨ ਇਹਨਾਂ ਦੀ ਮਾਰਕੀਟ ਆ ਹਨਾ।
ਹਾਂ।
ਘੱਟੋ ਘੱਟ ਮੈਂ ਕਹਿੰਦਾ ਸੌ ਡੇਢ ਸੌ ਪਿੰਡਾਂ ਨੂੰ ਇਹੀ ਮਾਰਕੀਟ ਲੱਗ ਰਹੀ ਆ।
ਹੂੰ।
ਬਾਕੀ ਜਿਹੜੇ ਉੱਧਰ ਉਹਨਾਂ ਨੂੰ ਚਲੋ ਆਨੰਦਪੁਰ ਨੇੜੇ ਆ।
ਹਾਂ, ਅਨੰਦਪੁਰ ਸਾਹਿਬ ਨੇੜੇ ਆ।
ਹਾਂ, ਬਾਕੀ ਇੱਧਰ ਜਿਹੜੇ ਪਿੰਡ ਹੈਗੇ ਆ ਉਹਨਾਂ ਨੂੰ ਆਹ ਮਾਰਕੀਟ ਜ਼ਿਆਦਾ ਨੇੜੇ ਲੱਗ ਰਹੀ ਆ ਨੂਰਪੁਰ ਬੇਦੀਆਂ। ਤੇ ਆਪਾਂ ਨੇ ਜਾਣਾ ਬਾਈ ਝੱਜ ਚੌਂਕ, ਉੱਥੇ ਸਰਵਿਸਾਂ ਆਪਣੀਆਂ ਤਾਂ।
ਹਾਂ, ਅੱਗੇ ਹੈ ਕਿ?
ਹਾਂ ਹਾਂ ਅੱਗੇ ਆ ਬਾਈ ਇੱਧਰ ਤੇ ਆਹ ਰੋਡ ਬਾਈ ਬਲਾਚੌਰ ਗੜ੍ਹ ਸ਼ੰਕਰ ਨੂੰ ਜਾਂਦਾ ਏ ਉਰੇ ਤੋਂ ਨੂਰਪੁਰ ਤੋਂ, ਤੇ ਆ ਜਾਂਦਾ ਇਹ ਵੀ ਆਹ ਸਿੱਧਾ ਰੋਡ ਵੀ ਗੜ੍ਹ ਸ਼ੰਕਰ ਹੀ ਜਾਂਦਾ ਏ ਬਾਈ।
ਅੱਛਾ।
ਹਾਂ, ਤੇ ਅੱਗੇ ਤੇ ਆਨੰਦਪੁਰ ਨੂੰ ਨਿਕਲ ਜਾਂਦਾ ਇੱਕ ਰੋਡ ਝੱਜ ਚੌਂਕ ਤੋਂ, ਤੇ ਨੰਗਲ ਨੂੰ ਨਿਕਲ ਜਾਂਦਾ ਇੱਕ।
ਹਾਂ। ਠੀਕ। ਅੱਗੇ ਜਾਣਾ ਆਪਾਂ ਨੇ।
ਨਹੀਂ ਨਹੀਂ, ਹਾਂ ਝੱਜ ਚੌਂਕ ਤੇ ਚਾਰ ਪੰਜ ਕਿਲੋਮੀਟਰ ਨਾਲ ਹੀ ਹੈ ਝੱਜ ਚੌਂਕ ਤੇ ਬਸ ਉੱਥੇ ਗੁਰਦੁਆਰਾ।
ਠੀਕ।
ਹਾਂ, ਗੁਰਦੁਆਰਾ ਸਾਹਿਬ ਵਿੱਚ ਆਪਾਂ ਨੇ ਜਾ ਕੇ ਉੱਥੇ ਸਰਵਿਸ ਕਰਨੀ ਹੈ। ਤੇ ਬਾਈ ਆ ਜਿਹੜੇ ਛਤਰੀਆਂ ਲਾਉਣ ਦੇ ਚਾਹਵਾਨ ਆ ਰੀਅਲ ਵਾਲੇ ਆ, ਇਹ ਉੱਥੇ ਛਤਰੀਆਂ ਲੱਗ ਰਹੀਆਂ, ਟਰੈਕਟਰਾਂ ਟਰੂਕਟਰਾਂ ਨੂੰ ਟੈਂਕ ਟੂਕ ਸਾਰਾ ਕੁਝ ਹੀ ਲੱਗਦਾ। ਲੋ ਜੀ, ਪਹੁੰਚ ਗਏ ਆਪਾਂ ਬੇਹਿਆਂ ਵਾਲੇ ਗੁਰਦੁਆਰੇ 'ਚ ਆਪਾਂ ਆਏ ਹੋਏ ਅੱਜ। ਇਹ ਸ਼ਹੀਦੀ ਬਾਗ ਗੁਰਦੁਆਰਾ ਜੀ, ਉਰੇ ਜੌਂਡੀਅਰ ਦਿੱਤਾ ਵਾ ਇਹਨਾਂ ਨੂੰ ਆਪਾਂ ਨੇ। ਤੇ ਇਹਨਾਂ ਦੀ ਇੱਕ ਸਰਵਿਸ ਤੇ ਇੱਕ ਮੁਰਲੇ ਚੱਕੇ ਕਹਿੰਦੇ ਗਰੀਸ ਕਰਾਉਣੇ ਨੂੰ। ਇਹ ਆਪਾਂ ਨੇ ਤਾਂ ਸਰਵਿਸ ਤਾਂ ਕਰਤੀ ਹੈ ਨਾ ਕੰਪਨੀ ਦਾ ਫਿਲਟਰ ਫੁਲਟਰ ਪਾ ਕੇ, ਤੇ ਹੁਣ ਚੱਕੇ ਖੁੱਲੇ ਵੇ ਆ। ਮਿਲੋ ਬਈ ਅਮਨਦੀਪ ਬਾਈ ਨੂੰ ਆਪਣੇ ਨੂੰ। ਹੋਰ ਬਾਈ ਕਿਆ ਹਾਲ ਆ?
ਵਧੀਆ ਵਧੀਆ ਜੀ।
ਹੋਰ ਬਾਈ ਇਹਦਾ ਕਿਵੇਂ ਚੱਕੇ ਬਾਈ, ਵਿੱਚ ਮਿੱਟੀ ਪਈ ਵੀ?
ਬੈਰਿੰਗ ਆ ਤਾਂ ਪੂਰਾ ਜਾਮ ਹੈ ਯਾਰ, ਮਿੱਟੀ ਪਈ ਵੀ ਇਹਦੇ 'ਚ।
ਇਹ ਬਾਈ ਧੋ ਕੇ ਦੇਖ ਲਈ ਮਾੜਾ ਜਿਹਾ ਹਨਾ ਵੀ ਬੈਰਿੰਗ ਕਿੱਦਾਂ ਹਨਾ।
ਹਾਂ। ਹੂੰ, ਬਾਕੀ ਦੇਖਦਾ ਹੁਣ ਤੋਂ।
ਹਾਂ, ਫਿਰ ਆਪਾਂ ਨਵਾਂ ਪਾ ਦਾਂਗੇ, ਹੈਗਾ ਆਪਣੇ ਕੋਲ ਬੈਰਿੰਗ। ਤੇ ਬਾਈ ਤਰਵੰਜਾ ਦਾ ਟਰੈਕਟਰ ਆ ਇਹ, ਅਠਾਰਾਂ ਮਾਡਲ ਆ। ਤੇ ਜੇ ਪਹਿਲੀ ਵਾਰੀ ਉਹ ਚੱਕੇ ਖੁੱਲੇ ਇਹਨਾਂ ਦੇ ਹਨਾ, ਪਹਿਲੀ ਵਾਰੀ ਖੁੱਲੇ ਚੱਕੇ।
ਹਾਂ, ਪਹਿਲੀ ਵਾਰ।
ਅਠਾਰਾਂ ਮਾਡਲ ਆ ਬਾਈ, ਦੇਖ ਲਓ ਹੁਣ ਕਿੰਨੇ ਸਾਲ ਹੋ ਗਏ, ਛੇ ਛੇ ਸਾਲਾਂ ਬਾਅਦ ਪਹਿਲੀ ਵਾਰੀ ਚੱਕੇ ਖੋਲੇ ਆਪਾਂ ਨੇ।
ਨਾਲ ਦੇ।
ਨਾਲ ਦੇ ਹੀ ਵਾਇਰਿੰਗ ਬੂਰਿੰਗ ਸਾਰਾ ਕੁਝ, ਤੇ ਜੱਦੇ ਉਹ ਗਰੀਸ ਹੋਈ ਵੀ ਆ। ਤੇ ਗੁਰਦੁਆਰੇ ਦਾ ਟਰੈਕਟਰ ਆ ਜੀ ਇਹਨਾਂ ਕੋਲ, ਗੁਰਦੁਆਰੇ ਕੋਲ ਜ਼ਮੀਨ ਆ। ਤੇ ਉਹ ਇੱਕ ਇਹਨਾਂ ਕੋਲ ਹੌਲੈਂਡ ਆ ਬਾਈ ਛੱਤੀ ਤੀਹ ਸੁਪਰ, ਤੇ ਇੱਕ ਇਹਨਾਂ ਨੇ ਜੌਂਡੀਅਰ ਰੱਖਿਆ ਬਾਈ ਤਰਵੰਜਾ ਦਸ।
ਹੂੰ।
ਤੇ ਉੱਧਰਲਾ ਚੱਕਾ ਕਿਵੇਂ ਆ? ਹੋਰ ਬਾਬਾ ਜੀ ਸਤਿ ਸ਼੍ਰੀ ਅਕਾਲ ਜੀ, ਕਿਵੇਂ ਆ ਜੀ?
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ। ਵਧੀਆ ਜੀ ਵਧੀਆ, ਚੜ੍ਹਦੀ ਕਲਾ ਜੀ ਜੀ।
ਹੋਰ ਹੂੰ ਅੱਜ ਆਏ ਗਏ ਤੁਹਾਡੇ ਕੋਲ, ਦੇਖ ਲਓ।
ਹੋਰ ਜੀ ਹੋਰ, ਅਸੀਂ ਤੇ ਕਿੱਦਣ ਦੇ ਯਾਦ ਕਰਦੇ ਸੀ ਤੁਹਾਨੂੰ।
ਉਹ ਸਾਡੇ ਕੋਲ ਥੋੜਾ ਜਿਹਾ ਉੱਥੇ ਕੰਮ ਆਇਆ ਪਤਾ ਨਹੀਂ, ਹੁਣ ਨੂੰ ਤਾਂ ਅਸੀਂ ਕਿੱਦਾਂ ਆ ਜਾਣਾ ਤਾਂ। ਅੱਜ ਸਰਵਿਸਾਂ ਵੀ ਤਿੰਨ ਆ, ਇੱਕ ਤਾਂ ਤੁਹਾਡੀ ਹੋਤੀ ਜੀ, ਦੋ ਹੋਰ ਆ, ਇੱਕ ਸੰਗਤ ਪਰੇ ਆ C R D I ਦੀ, ਇੱਕ ਤਰਵੰਜਾ ਦਸ, ਇੱਕ ਉਹਦੀ ਸਰਵਿਸ ਆ। ਤੇ ਇੱਧਰ ਵਾਲੇ ਬੈਰਿੰਗ ਤਾਂ ਸਹੀ ਆ, ਆਪਣੇ ਧੋ ਕੇ ਦੇਖ ਲਏ ਆ।
ਬੋਲੇ ਇਹ ਹੀ ਸੀ ਮੇਨ ਹਨਾ।
ਹਾਂ ਹਾਂ, ਇਹ ਇਹਦੇ ਆ ਜ਼ਿਆਦਾ ਖਰਾਬ ਮੈਨੂੰ ਲੱਗਦਾ ਬੈਰਿੰਗ ਇਹ ਨਾ ਇਹਦੇ ਚ ਉਹ ਆ, ਖਰਾਬ ਆ ਬੈਰਿੰਗ।
ਉਹ ਸੀਲ ਖਰਾਬ ਹੋ ਗਈ ਹੁਣ।
ਹਾਂ, ਸੀਲ ਖਰਾਬ ਹੋਈ ਬਈ, ਨਾਲ ਦੇ ਹੀ ਆ ਬੈਰਿੰਗ ਬੂਰਿੰਗ ਸਾਰਾ ਕੁਝ।
ਨਾਲ ਦੀ ਨਾਲ ਦੇ ਜੀ ਨਾਲ।
ਹਾਂ, ਇਹ ਕਿਹੜਾ ਕਦੇ ਖੁੱਲੇ ਆ, ਇਹ ਨਾਲ ਦੇ ਉਹ ਆ, ਤਾਂ ਕਰਕੇ ਥੋੜਾ ਜਿਹਾ ਉਹ ਆ।
ਇਹ ਕੱਦੂ ਚ ਪੈ ਗਿਆ ਹੁਣ ਇਹ।
ਹਾਂ, ਕੱਦੂ ਕੁੱਦੂ ਚ ਵੀ ਛੇ ਸਾਲ ਹੋ ਗਏ। ਹਾਂ ਭਾਜੀ, ਹਾਂ ਛੇ ਸਾਲ ਹੋ ਗਏ, ਕਦੇ ਖੋਲੇ ਹੀ ਨਹੀਂ ਆਪਾਂ ਨੇ।
ਛੇ ਸਾਲ ਹੋ ਗਏ, ਛੇ ਸਾਲ ਨਾਲ ਦੇ ਸਭ ਕੁਛ।
ਮੈਂ ਕਹਿੰਦਾ ਕਦੇ ਪਿੱਛੇ ਵਾਲੇ ਵੀ ਨਹੀਂ ਹੋਏ ਹਲੇ ਹਨਾ।
ਪਿੱਛੇ ਵਾਲੇ ਵੀ ਨਹੀਂ ਹੋਏ ਹੈਗੇ ਨਾਲ ਦੇ।
ਆਪਾਂ ਨੇ ਇੱਕ ਵਾਰੀ ਕਲੱਚ ਪਲੇਟ ਬਦਲੀ ਆ।
ਕਲੱਚ ਪਲੇਟ ਬਦਲੀ ਸੀ ਪਹਿਲਾਂ ਪੱਚੀ ਸੌ ਘੰਟੇ ਦੇ ਬਦਲੀ, ਪੱਚੀ ਅਠਾਈ ਸੌ ਘੰਟੇ ਦੇ।
ਹਾਂ ਹਾਂ, ਅਠਾਈ ਸਤਾਈ ਅਠਾਈ ਸੌ ਘੰਟੇ ਦੇ ਬਾਈ ਕਲੱਚ ਪਲੇਟ ਪਾਈ ਆ, ਬਾਕੀ ਸਾਰਾ ਕੁਝ ਨਾਲ ਦਾ ਹੀ ਆ। ਬਾਕੀ ਸਰਵਿਸ ਆਪਾਂ ਸਾਰੀ ਏਜੰਸੀ ਤੋਂ ਹੀ ਹੁੰਦੀਆਂ ਇਹਦੀਆਂ ਟਰੈਕਟਰ ਦੀਆਂ।
ਮੈਂ ਨਾ ਫਿਲਟਰ ਵੀ ਸਾਰੇ ਪਏ ਹੋਣੇ ਮੇਰੇ ਕੋਲ ਸਾਰੇ, ਡੇਵਿਡ ਫਿਲਟਰ ਸਾਰੇ ਪਏ ਹੋਣੇ।
ਹਾਂ ਹਾਂ, ਉਹੀ ਗੱਲ ਆ ਵੀ ਨਾਲ ਸਰਵਿਸਾਂ ਸਾਰੀਆਂ ਏਜੰਸੀ ਤੋਂ ਹੀ ਹੁੰਦੀਆਂ। ਟਰੈਕਟਰ ਸਹੀ ਆ, ਸਾਰਾ ਕੁਝ ਵਧੀਆ ਜੀ।
ਟੁੱਟ ਜਾਣੇ ਹਨ ਜਦੋਂ
ਚਲੋ ਦੇਖਦੇ ਆ ਹੁਣ ਆਪਾਂ ਕਰਦੇ ਆ ਕੰਮ ਜੀ।
ਟੁੱਟ ਜਾਣੇ ਹਨ, ਮੈਂ ਕਿਹਾ ਹੁਣ
ਹਾਂ, ਬੈਰਿੰਗ ਬਾਈ ਕਿੱਦਾਂ ਇਹਨੇ, ਇਹ ਤਾਂ ਖਰਾਬ ਜੀ ਲੱਗਦੇ।
ਖਰਾਬ ਹੈ।
ਇਹਨੂੰ ਮਾੜਾ ਜਿਹਾ ਬਾਈ ਪਾਣੀ ਨਾਲ ਧੋ ਲਈ ਨਾ ਇੱਕ ਵਾਰੀ, ਪਾਣੀ ਨਾਲ ਧੋ ਲਈ ਡੀਜ਼ਲ ਨੂੰ। ਬੈਰਿੰਗ ਜਾਮੇ ਆ ਬਾਬਾ ਜੀ, ਇਹ ਗੋਲੀਆਂ ਗੋਲੀਆਂ ਦਾਗੀ ਹੋਣਗੀਆਂ ਵਿੱਚ ਦੇ ਬਾਈ। ਬੈਰਿੰਗ ਤਾਂ ਪੂਰੇ ਜਾਮ ਜਿਹੇ ਹੀ ਆ, ਸੀਲ ਕਰਕੇ ਹੀ ਹੋਏ ਆ ਜੀ।
ਇਹ ਸੀਲ ਕਰਕੇ ਹੀ ਹੋਏ।
ਐ ਦੇਖੋ ਛੋਟਾ ਸਟੀਅਰਿੰਗ ਪਾਇਆ ਵਾ ਇਹਨਾਂ ਨੇ। ਤੇ ਟਰੈਕਟਰ ਬਾਈ ਅਠਾਰਾਂ ਮਾਡਲ ਆ। ਇਹ ਬੰਪਰ ਬਾਈ ਮਾਲਪੁਰ ਤੋਂ ਲਵਾਇਆ ਬਾਬਾ ਜੀ?
ਇਹ ਬੰਪਰ ਮਾਲ ਦੋਵੇਂ ਰੱਖੇ ਹੋਏ, ਘੋੜਾ ਪਲੇਟਾਂ ਵੀ ਹੈਗੀਆਂ ਜਿਹੜੇ ਤੁਹਾਡੇ ਤੋਂ ਲਈਆਂ ਸੀ ਏਜੰਸੀ ਚੋਂ ਹੀ, ਉਹ ਵੀ ਹੈਗੀਆਂ।
ਅੱਛਾ, ਦੂਈਆਂ ਪਲੇਟਾਂ ਵੀ ਹੈਗੀਆਂ। ਹਾਂਜੀ ਹਾਂਜੀ ਹਾਂਜੀ,
ਉਹ
ਠੀਕ ਆ ਜੀ।
ਉਹ ਸੁਪਰ ਸੀਡਰ ਵੇਲੇ ਜੋੜ ਲਈ ਜਿਸ ਟਾਈਮ ਲੋਡ ਪਵੇ।
ਹਾਂ, ਜਦੋਂ ਵਜਨ ਪੈਂਦਾ ਨਹੀਂ ਫਿਰ ਟਾਇਰਾਂ ਪਰ ਬੋਝ ਪਿਆ ਰਹਿੰਦਾ।
ਤਿੰਨ ਕੁਇੰਟਲ weight ਹੋਵੇ, ਇਹ ਸੁਪਰ ਸੀਡਰ ਤੇ ਚੱਲਦਾ।
ਹਾਂਜੀ ਹਾਂਜੀ ਹਾਂਜੀ,
ਅੱਠ ਫੁੱਟ ਸੁਪਰ ਸੀਡਰ ਹੀ ਖਿੱਚਦਾ ਇਹ।
ਹਾਂ ਅੱਠ ਫੁੱਟਾ ਬਾਈ, ਤਰਵੰਜਾ ਦਾ ਪਚਵੰਜਾ ਹਾਰਸ ਪਾਵਰ ਦਾ ਟਰੈਕਟਰ ਆ, ਅੱਠ ਫੁੱਟਾ ਖਿੱਚੂਗਾ ਆਰਾਮ ਨਾਲ।
ਗ੍ਰੀਨ ਸਿਸਟਮ ਵਾਲਿਆਂ ਦਾ, ਉਹ ਵੀ ਤੁਹਾਡੇ ਤੋਂ ਲਿਆ।
ਹਾਂ, ਜੌਂਡੀਅਰ ਦਾ ਹੀ ਆ ਸੁਪਰ ਸੀਡਰ ਵੀ ਹੈ ਨਾ।
ਹੂੰ ਹੂੰ ਹੂੰ
ਠੀਕ ਆ ਜੀ। ਇਹ ਹੜੰਬੇ ਨੂੰ ਬਾਈ ਕਿੰਨੇ ਦੀ ਪੁਲੀਆਂ ਪਾਈਆਂ ਵੇ, ਕਿੱਦਾਂ ਹਿਸਾਬ ਕਿਤਾਬ?
ਇਹ ਚੌਦਾਂ ਇੰਚੀ ਪੁਲੀ ਪਾਈ ਏ ਇਹਦੇ ਤੇ।
ਚੌਦਾਂ ਇੰਚੀ, ਠੀਕ ਆ ਜੀ।
ਤੇਰਾਂ ਚੌਦਾਂ ਸੌ ਰੇਸ ਤੇ ਚੱਲੀ ਜਾਂਦਾ ਵਾ ਉਹਦੇ ਚ ਉਹਦੇ ਚ ਤੇਰਾਂ ਸੌ ਚੱਕਰ ਚ ਉਹਦੇ ਚ ਜਿਹੜਾ ਹਾਈ ਵੀਡੀਓ ਚੱਲੀ ਜਾਂਦਾ, ਦਬਦਾ ਪੂਰਾ ਨਹੀਂ ਹੈਗਾ।
ਹਾਂਜੀ ਹਾਂਜੀ। ਤੇ ਸੁਪਰ ਸੀਡਰ ਬਾਈ ਕਿੱਦਾਂ
ਸੁਪਰ ਸੀਡਰ ਤੇ ਬਹੁਤ ਵਧੀਆ ਚੱਲਦਾ ਹੈ।
ਐਵਰੇਜ ਕਿਆ ਟਰੈਕਟਰ ਦੀ ਆ ਰਹੀ ਆ ਸੁਪਰ ਸੀਡਰ ਤੇ?
ਐਵਰੇਜ ਮੈਂ ਸਾਢੇ ਕੁ ਪੰਜ ਕਿੱਲੇ ਕੱਢਦੇ ਨੇ ਟੈਂਕੀ ਨਾਲ, ਸਾਢੇ ਪੰਜ ਕਿੱਲੇ।
ਸਾਢੇ ਪੰਜ ਕਿੱਲੇ, ਠੀਕ ਆ ਫਿਰ ਤਾਂ।
ਹਾਂ ਹਾਂ,
ਸੁਪਰ ਸੀਡਰ ਪਰ ਲੋਡ ਵੀ ਬਹੁਤ ਪੈਂਦਾ।
ਬਹੁਤ ਜੀ ਬਹੁਤ।
ਠੀਕ ਆ ਜੀ, ਠੀਕ ਆ। ਤੇ ਲੋ ਜੀ, ਕੰਮ ਹੋ ਗਿਆ ਡਨ ਆਪਣਾ।
ਦੋ ਮਹਾਂਪੁਰਖ ਹੋਰ ਆ।
ਆਪਾਂ ਨੇ ਚੱਕੇ ਚੁੱਕੇ ਗਰੀਸ ਕਰੇ ਇਹਦੇ, ਸਰਵਿਸ ਕਰੀ ਆ, ਤੇ ਇੱਕ ਪਿੱਛੇ ਵਾਲਾ ਫਿਲਟਰ ਸਾਫ਼ ਕਰਿਆ ਹਨਾ, ਸੀਐਲ ਵਾਲਾ ਜਿਹੜਾ ਹਾਈਡ੍ਰੋਲਿਕ ਵਾਲਾ ਫਿਲਟਰ ਹੁੰਦਾ ਨੀਚੇ ਇਹਦੇ, ਉਹ ਆਪਾਂ ਨੇ ਤੇਲ ਕੱਢ ਕੇ ਸਾਫ਼ ਕਰਿਆ ਜੀ। ਬਾਕੀ ਆਪਾਂ ਗੁਰਦੁਆਰਾ ਸਾਹਿਬ 'ਚ ਆ ਜੀ, ਗੁਰਦੁਆਰਾ ਦਾ ਗੁੰਮਟ ਸਾਹਿਬ, ਇਹ ਦਰਬਾਰ ਸਾਹਿਬ ਆ ਜੀ, ਤੇ ਨਿਸ਼ਾਨ ਸਾਹਿਬ ਆ, ਇੱਕ ਨਿਸ਼ਾਨ ਸਾਹਿਬ ਇੱਧਰ ਆ।
ਇਹ ਗੁਰਦੁਆਰਾ ਜੀ ਸ਼ਹੀਦ ਸਿੰਘਾਂ ਦੀ ਯਾਦ ਵਿੱਚ ਬਣਾਇਆ ਗਿਆ। ਉਰੇ ਨਾ ਸ਼ਹੀਦੀ ਬਾਗ ਗੁਰਦੁਆਰਾ ਕਹਿੰਦੇ ਇਹਨੂੰ। ਤੇ ਇਹਨਾਂ ਸਿੰਘਾਂ ਉਰੇ ਸਿੰਘਾਂ ਦਾ ਨਾ ਸੰਸਕਾਰ ਕੀਤਾ ਸੀਗਾ ਜੀ, ਜਿਹੜੇ ਜੰਗ 'ਚ ਸ਼ਹੀਦ ਹੋਏ ਤੇ ਉਹਨਾਂ ਸਿੰਘਾਂ ਦਾ ਸੰਸਕਾਰ ਕੀਤਾ ਸੀ, ਤੇ ਤਾਂ ਸ਼ਹੀਦੀ ਬਾਗ ਨਾਂ ਪਿਆ ਗੁਰਦੁਆਰੇ ਦਾ। ਤੇ ਚੱਲੀਏ ਜੀ ਹੁਣ ਆਪਾਂ ਵਾਪਸੀ। ਇੱਧਰ ਇਹਨਾਂ ਦਾ ਹਾਲ ਬਣਾਇਆ ਹੋਇਆ ਜੀ, ਉਰੇ ਲੰਗਰ ਹਾਲ ਆ ਇਹ। ਲੋ ਜੀ, ਆਪਾਂ ਪਹੁੰਚ ਗਏ ਦੂਜੀ ਸਰਵਿਸ ਕਰਨੇ ਨੂੰ। ਇਹ ਆ ਤਰਵੰਜਾ ਦਾ C R D I, ਇਹਦੀ ਆਪਾਂ ਨੇ ਸਰਵਿਸ ਕਰਨੀ ਆ। ਤੇ ਇੱਥੇ ਕਿਆ ਹੈ ਬਈ, ਕਿਆ ਕਰਨ ਲੱਗਿਆ?
ਇਹਦੀ ਨਾ ਸੁੱਚ ਚ ਪ੍ਰੋਬਲਮ ਆ, ਲਾਈਟਾਂ ਨਹੀਂ ਬਲਦੀਆਂ ਅੱਗੇ ਵਾਲੀਆਂ।
ਲਾਈਟਾਂ ਨਹੀਂ ਬਲਦੀਆਂ ਨਾ?
ਹਾਂ, ਉਹ ਦੇਖਣਾ ਹੁਣ ਲਾ ਕੇ ਸੁੱਚ ਦੂਜੀ ਨਵੀਂ ਲਿਆਂਦੀ ਆ।
ਠੀਕ ਆ, ਆਓ ਪਹਿਲਾਂ ਕਣੀ ਲਾ ਕੇ ਦੇਖ ਲੈਂਦੇ ਹਨਾ, ਬਾਅਦ ਚੋਂ ਫਿਰ ਸੁੱਚ ਬਦਲ ਦਾਂਗੇ।
ਹਾਂ, ਪਹਿਲਾਂ ਇੱਕ ਕਪਲਰ 'ਚ ਲਾ ਕੇ ਦੇਖ ਲੈਣੀ ਪਹਿਲਾਂ।
ਹਾਂ, ਪਹਿਲਾਂ ਕਪਲਰ 'ਚ ਇਦਾਂ ਹੀ ਬਾਹਰ ਲਾ ਕੇ ਦੇਖ ਲਾ ਜੇ। ਫਿਰ ਇਹਦਾ ਨਾ ਬਾਈ ਤੇਲ ਥੋੜਾ ਜਿਹਾ ਆਮ ਟਰੈਕਟਰ ਨਾਲੋਂ ਦੂਜਾ ਹੁੰਦਾ।
ਮਹਿੰਗਾ, ਪੰਜ ਸੌ ਘੰਟੇ ਵਾਲਾ।
ਹਾਂ, ਮਹਿੰਗਾ ਕਹਿ ਲਓ ਚਾਹੇ ਪੰਜ ਸੌ ਘੰਟੇ ਪਰ ਜਾਣੀ ਕਿ ਸਰਵਿਸ ਹੁੰਦੀ ਜੀ, ਪੰਜ ਸੌ ਘੰਟੇ ਵਾਲਾ ਤੇਲ ਆ।
ਹਾਂ, ਉਹ
ਤੇ ਹਾਂ, ਆਮ ਉਹ ਢਾਈ ਸੌ ਘੰਟੇ ਚੱਲਦੇ ਆ ਨਾ, ਤੇ ਪੰਜ ਸੌ ਚੱਲਦਾ ਹਨਾ ਬਾਈ?
ਡਬਲ ਚੱਲਦਾ ਉਹਦੇ ਨਾਲ। ਹੂੰ ਹੂੰ ਪੰਜ ਸੌ ਘੰਟੇ ਵਾਲਾ।
ਹਾਂ, ਇਹਦਾ ਤੇਲ ਮਹਿੰਗਾ ਵੀ ਆ ਤੇ ਫਿਲਟਰ ਫੁਲਟਰ ਵੀ ਥੋੜ੍ਹੀ ਜਿਹੀ ਹੈਗਾ ਫਰਕ, ਫਿਲਟਰ ਵੀ ਮਹਿੰਗੇ ਆ। ਚਲੋ ਕਰਦੀ ਆ ਹੁਣ ਸਰਵਿਸ, ਫਿਰ ਤੁਹਾਨੂੰ ਦਿਖਾਉਣੇ ਬਾਅਦ ਚ।